ਛੇ*ੜਛਾ*ੜ ਕਰਨ ਦੇ ਮਾਮਲੇ 'ਚ ਪਤੀ ਨੂੰ ਸ਼ਿਕਾਇਤ ਕਰਵਾਉਣੀ ਪਈ ਮਹਿੰਗੀ।
ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ, ਤੇ ਆਪਾਂ ਇੱਕ ਵਾਰੀ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਉਹਦੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ, ਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਸੀ। ਇੱਧਰੋਂ ਫਿਰ ਆਪਾਂ ਦੂਜੇ ਘਰ ਚਲੇ ਗਏ ਕਿ ਕੱਲ੍ਹ ਨੂੰ ਫੇਰ ਝਗੜਾ ਹੋਣਾ ਵਾ, ਇਹ ਕੰਮ ਨਾ ਹੋਵੇ। ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਸੀ।
ਰੰਜਿਸ਼ ਰੱਖ ਕੇ ਨੌਜਵਾਨਾਂ ਨੇ ਸ਼ਰੇਆਮ ਕੀਤਾ ਗੁੰਡਾਗਰਦੀ ਦਾ ਨੰਗਾ ਨਾਚ।
ਮੁੰਡੇ ਦੇ ਤਾਏ ਨੇ ਸ਼ਰਾਬ ਪੀਤੀ ਸੀ ਤੇ ਉਹ ਕਹਿੰਦਾ ਅਸੀਂ ਨਹੀਂ ਬਾਹਰ ਕੱਢਣਾ, ਕਰ ਲਓ ਜੋ ਕਰਨਾ। ਤੇ ਤੂੰ ਤੂੰ ਮੈਂ ਮੈਂ ਹੋਈ, ਉਹਨੇ ਗਾਲੀ ਗਲੋਚ ਕੀਤਾ ਬਹੁਤ ਜ਼ਿਆਦਾ। ਉਹ ਮੈਨੂੰ ਵੀ ਗਾੜੀਆਂ ਗਾਲੀ ਗਲੋਚ ਕਰਕੇ ਕਹਿੰਦਾ ਤੂੰ ਸ਼ਰਾਬ ਪੀਤੀ।
ਘਰ ਤੇ ਪੱਥਰ ਰੋੜੇ ਤੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ।
2 ਮਹੀਨੇ ਤੋਂ ਰਿਪੋਰਟ ਦਿੱਤੀ ਆਪਾਂ ਥਾਣੇ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਮੇਰੇ ਨਾਲ ਦੇ ਉੱਥੇ ਬਿਆਨ ਵੀ ਦੇ ਕੇ ਆਈ ਥਾਣੇ।
ਘਰ ਦੇ ਸਮਾਨ ਦੀ ਬੁਰੀ ਤਰੀਕੇ ਨਾਲ ਕੀਤੀ ਭੰਨ-ਤੋੜ।
ਮੋਟਰਸਾਈਕਲ ਅੰਦਰ ਲੱਗੇ, ਉਹਨਾਂ ਮੋਟਰਸਾਈਕਲ ਕੱਢ ਕੇ ਬੂਹੇ ਦੇ ਵਿੱਚ ਹੀ ਸਾੜ ਦਿੱਤੇ। ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਸੀ, ਉਹ ਦੋਵੇਂ ਸਾੜ ਤੇ।
ਕਾਰ ਅਤੇ ਮੋਟਰਸਾਈਕਲ ਨੂੰ ਲਗਾ ਦਿੱਤੀ ਅੱਗ।
20-25 ਮੋਟਰਸਾਈਕਲ ਆ ਗਏ ਮੁੰਡੇ, ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ, ਤੋੜਾ ਵੱਟੇ ਸਭ ਕੁਝ ਭਰਿਆ ਸੀ। ਤੇ ਅਸੀਂ ਇਹ ਬੂਹਾ ਮਾੜਾ ਮੋਟਾ ਮਾਰ ਕੇ ਅਸੀਂ ਆਪਣੇ ਬੱਚੇ ਲੈ ਕੇ ਫਟਾਫਟ ਤੀਸਰੀ ਮੰਜ਼ਿਲ 'ਤੇ ਜਾ ਕੇ ਆਪਣਾ ਬਚਾਅ ਕੀਤਾ। ਤੇ ਮੁੜ ਕੇ ਦਾਤਰ ਮਾਰਨ ਡਿਆ ਪਏ ਬੂਹਿਆਂ ਨੂੰ, ਬੜੇ ਦਾਤਰ ਮਾਰੇ ਉਹਨਾਂ ਨੇ।
police ਕਰ ਰਹੀ ਹੈ ਇਸ ਪੂਰੇ ਮਾਮਲੇ ਦੀ ਜਾਂਚ।
ਇੰਦਰਾ ਕਲੋਨੀ ਦੇ ਵਿੱਚ ਦੋਵਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ। ਉਸ ਸੰਬੰਧੀ FIR number 338 30/10/25 ਦਰਜ ਕਰਕੇ ਤੇ ਜਿਹੜੇ ਮੇਨ ਦੋਸ਼ੀ ਉਹਦੇ ਵਿੱਚ ਫੜੇ ਗਏ ਆ। ਦੂਸਰੇ ਪਾਸੋਂ ਵੀ ਜਿਹੜਾ ਕ੍ਰਾਸ ਕੇਸ ਦਰਜ ਹੋਇਆ, ਉਹ ਵੀ ਆਪਾਂ ਬੰਦੇ ਜਿਹੜੇ ਆ ਕਾਬੂ ਕਰ ਲਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। AMRITSAR ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਛੇ*ੜਛਾ*ੜ ਕਰਨ ਦੇ ਮਾਮਲੇ 'ਚ ਪਤੀ ਦੇ ਵੱਲੋਂ ਜਿਹੜੀ ਹੈ ਸ਼ਿਕਾਇਤ ਕੀਤੀ ਗਈ ਸੀ। ਇਸੇ ਰੰਜਿਸ਼ ਤਹਿਤ ਨੌਜਵਾਨਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਸ਼ਰੇਆਮ ਜਿਹੜੀ ਹੈ ਸਮਾਨ ਦੀ ਭੰਨਤੋੜ ਕੀਤੀ ਹੈ ਅਤੇ ਗੁੰਡਾਗਰਦੀ ਦਾ ਜਿਹੜਾ ਹੈ ਨੰਗਾ ਨਾਚ ਦੇਖਣ ਨੂੰ ਮਿਲਿਆ। ਸ਼ਰੇਆਮ ਉਹਨਾਂ ਦੇ ਵੱਲੋਂ ਕਾਰ ਅਤੇ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਉੱਥੇ ਤੁਹਾਨੂੰ ਦੱਸ ਦੇ ਕਿ ਇਹਨਾਂ ਨੌਜਵਾਨਾਂ ਤੋਂ ਪਰਿਵਾਰ ਨੇ ਜਿਹੜੀ ਹੈ ਛੱਤ ਤੇ ਚੜ੍ਹ ਕੇ ਜਾਨ ਬਚਾਈ ਹੈ, ਬਾਲ-ਬਾਲ ਜਿਹੜਾ ਹੈ ਪਰਿਵਾਰ ਬਚਿਆ। ਅਤੇ ਤੁਹਾਨੂੰ ਦੱਸ ਦੇ ਕਿ ਪਰਿਵਾਰ ਦੇ ਵੱਲੋਂ police ਤੇ ਵੀ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਇਹਨਾਂ ਨੂੰ ਸ਼ਿਕਾਇਤ ਕੀਤੀ ਹੈ, ਪਰ police ਸਾਨੂੰ ਹੈਰਾਸ਼ ਕਰ ਰਹੀ ਹੈ। ਅਤੇ ਹੋਰ ਵੀ ਜਿਹੜੇ ਨੇ ਪਰਿਵਾਰ ਦੇ ਵੱਲੋਂ police ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, police ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਪਰਿਵਾਰ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜਸਵਿੰਦਰ ਸਿੰਘ ਭਾਈ ਮੇਰਾ ਨਾਮ।
ਕੀ ਗੱਲ ਹੋਈ?
ਗੱਲ ਮੇਰੀ ਵਾਈਫ ਤੋਂ ਹੋਈ ਸੀ, ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ ਤੇ ਆਪਾਂ ਇੱਕ ਵਾਰੀ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਉਹਦੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ, ਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਸੀ। ਇੱਧਰੋਂ ਫਿਰ ਆਪਾਂ ਦੂਜੇ ਘਰ ਚਲੇ ਗਏ ਕਿ ਕੱਲ੍ਹ ਨੂੰ ਫੇਰ ਝਗੜਾ ਹੋਣਾ ਵਾ, ਇਹ ਕੰਮ ਨਾ ਹੋਵੇ। ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਸੀ, ਉੱਧਰ ਦੂਸਰੇ ਘਰ ਵੀ ਜਾਂਦਾ ਸੀ, ਉੱਧਰ ਜਾ ਕੇ ਟੌਰਚਰ ਕਰਦਾ ਸੀ। ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਬੜਾ ਸਮਝਾਇਆ, ਅਸੀਂ ਰਿਪੋਰਟ ਵੀ ਦੇ ਗਏ, 2 ਮਹੀਨੇ ਤੋਂ ਰਿਪੋਰਟ ਦਿੱਤੀ ਆਪਾਂ ਥਾਣੇ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਮੇਰੇ ਨਾਲ ਦੀ ਉੱਥੇ ਬਿਆਨ ਵੀ ਦੇ ਕੇ ਆਈ ਸੀ ਥਾਣੇ ਕੋਟ ਖਾਲਸਾ ਚੌਂਕੀ ਵਿੱਚ, ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ 'ਤੇ। ਉਹਨਾਂ ਨੂੰ ਆਖਿਆ ਕਿ ਮੁੰਡਾ ਫੜੋ ਤੁਸੀਂ, ਪਰ ਉਹਨਾਂ ਨੇ ਮੁੰਡਾ, ਉਹ ਕਹਿੰਦੇ ਉਹਦਾ ਪਿਓ ਕਹਿੰਦਾ ਮੁੰਡਾ ਘਰ ਨਹੀਂ ਆ, ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਜਾਂ ਕਿਸੇ ਨੂੰ ਚੁੱਕ ਕੇ ਲਿਆਉਣਾ, ਉਹਦੇ ਭਰਾ ਨੂੰ ਚੁੱਕਣ, ਉਹਦੇ ਪਿਓ ਨੂੰ ਚੁੱਕਣ, ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਨਾ ਪੇਸ਼ ਕਰਨ। ਉਹ ਅੱਗੋਂ ਕਹਿੰਦੇ ਅਸੀਂ ਬੇਦਖਲ ਕੀਤਾ, ਤੇ ਬੇਦਖਲ ਕੀਤਾ ਫਿਰ ਘਰੇ ਕੀ ਕਰਨ ਆਉਂਦਾ ਸੀ ਉਹ?
ਪਰਸੋਂ ਕੀ ਗੱਲ ਹੋਈ ਫਿਰ?
ਪਰਸੋਂ ਇਹੋ ਗੱਲ ਹੋਈ ਕਿ ਮੇਰਾ ਬ੍ਰਦਰ ਇੱਧਰ ਸੀ ਛੋਟੇ, ਮੈਂ ਤਾਂ ਚਲੋ ਦੂਜੇ ਘਰ ਸੀ, ਤੇ ਇਹਨਾਂ ਨੇ ਇਹੋ ਮੁੰਡਾ ਅੱਗੇ ਦੇ ਅੰਦਰ ਵੜਿਆ ਨਾ ਤਾਏ ਵੱਲ, ਤੇ ਇਹਨਾਂ ਨੇ ਇਹੋ ਆਖਿਆ ਕਿ ਸਾਨੂੰ ਮੁੰਡਾ ਦਿਖਾ ਦਿਓ, ਅਸੀਂ ਉਹਨੂੰ ਮਿਲਣਾ ਵਾ। ਤੇ ਇਹਦਾ ਤਾਇਆ ਇਹਨਾਂ ਨਾਲ ਬਦਤਮੀਜ਼ੀ ਕਰਨ ਡਿਆ ਪਿਆ, ਤੁਸੀਂ ਕੌਣ ਹੁੰਦੇ ਸਾਡੇ ਘਰ ਆ ਕੇ ਪੁੱਛਣ ਵਾਲੇ ਕਿ ਅਸੀਂ ਮੁੰਡਾ ਦਈਏ ਨਾ ਦਈਏ, ਤੁਹਾਡੇ ਘਰ ਆਉਣ ਵਾਲੇ ਕਿਹੜੇ ਜੀ? ਉਹਦੇ ਜਿਹੜਾ ਤਾਇਆ ਉਹਨੇ ਸ਼ਰਾਬ ਵੀ ਪੀਤੀ। ਫਿਰ ਉਹਨਾਂ ਨਾਲ ਤੂੰ ਮੈਂ ਹੋਈ ਇਹਨਾਂ ਨਾਲ, ਭਰਾ ਸਾਡੇ ਨੂੰ ਗਾਲਾਂ ਗੁਲਾਂ ਕੱਢੀਆਂ, ਤੇ ਫਿਰ ਅਸੀਂ ਚੁੱਪ ਕਰਕੇ ਮੈਨੂੰ ਫੋਨ ਕੀਤਾ ਇਹਨਾਂ ਨੇ, ਅਸੀਂ ਵੀ ਆਏ ਇੱਥੇ ਮੌਜੂਦ, ਤੇ ਇਹਨਾਂ ਨੇ ਫਿਰ ਫੋਨ ਕੀਤਾ। ਫਿਰ ਅਸੀਂ ਆਖਿਆ ਚੁੱਪ ਕਰੋ, ਕੋਈ ਗੱਲ ਨਹੀਂ, ਤੁਸੀਂ ਨਹੀਂ ਮੁੰਡਾ ਦੇਣਾ। ਫਿਰ ਅਸੀਂ ਚੌਂਕੀ ਚਲੇ ਗਏ। ਉੱਥੇ ਜਾ ਕੇ ਅਸੀਂ ਉਹਨਾਂ ਨੂੰ ਕਹਿ ਗਏ, ਭਾਜੀ ਸਾਡੀ 2 ਮਹੀਨਿਆਂ ਦਾ ਦਰਖਾਸਤ ਦਿੱਤੀ ਸੀ, ਤਾਂ ਸਾਡੀ ਉਹ ਦਰਖਾਸਤ 'ਤੇ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹ ਫੇਰ ਮੁੰਡੇ ਆਏ ਆ ਇੱਥੇ, ਸ਼ਰੇਆਮ ਘੁੰਮਦਾ ਮੁੰਡਾ, ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ? ਉਹ ਬੰਦੇ ਨੇ ਚੁੱਕਿਆ ਕਿਉਂ ਨਹੀਂ ਆ? ਤੇ ਉਹ ਕਹਿੰਦੇ ਕੋਈ ਨਹੀਂ, ਹੁਣ ਹੈ ਨਹੀਂ ਕੋਈ, ਅਸੀਂ ਸਵੇਰੇ ਦੱਸਾਂਗੇ ਤੁਹਾਨੂੰ। ਉਹਨਾਂ ਕੋਈ ਕਾਰਵਾਈ ਕੋਈ ਨਹੀਂ ਆਇਆ police ਵਾਲਾ ਨਾ ਉਹਨਾਂ ਕੋਲ। ਤੇ ਮੁੜ ਕੇ ਅਸੀਂ ਘਰੇ ਆਏ ਹਾਂ, ਘਰੇ ਆਏ ਹਾਂ ਜੀ, ਅਸੀਂ ਘਰੇ ਪਹੁੰਚੇ ਹੀ ਹਾਂ, ਆਪਣਾ ਗੇਟ 'ਚ ਖਲੋਤੇ ਹਾਂ, ਇੰਨੇ ਨੂੰ ਮੁੰਡੇ ਉੱਧਰੋਂ 20-25 ਮੋਟਰਸਾਈਕਲ ਆ ਗਏ, ਮੁੰਡੇ ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ, ਤੋੜਾ ਵੱਟੇ ਸਭ ਕੁਝ ਭਰਿਆ ਸੀ। ਤੇ ਅਸੀਂ ਇਹ ਬੂਹਾ ਮਾੜਾ ਮੋਟਾ ਮਾਰ ਕੇ ਅਸੀਂ ਆਪਣੇ ਬੱਚੇ ਲੈ ਕੇ ਅਸੀਂ ਫਟਾਫਟ ਤੀਸਰੀ ਮੰਜ਼ਿਲ 'ਤੇ ਜਾ ਕੇ ਆਪਣਾ ਬਚਾਅ ਕੀਤਾ। ਤੇ ਮੁੜ ਕੇ ਦਾਤਰ ਮਾਰਨ ਡਿਆ ਪਏ ਬੂਹਿਆਂ ਨੂੰ, ਬੜੇ ਦਾਤਰ ਮਾਰੇ ਉਹਨਾਂ ਨੇ। ਅਸੀਂ ਬਚਾਅ ਕਰਕੇ ਆਪਣਾ ਉੱਤੇ ਚੱਲ ਗਏ ਤੀਸਰੀ ਮੰਜ਼ਿਲ 'ਤੇ। ਬੱਚੇ ਸੀ ਮੇਰੇ ਭਰਾ ਦੇ ਛੋਟੇ ਬੱਚੇ ਸੀ 2, ਨਾਲ ਇਹਦੀ ਵਾਈਫ ਸੀ, ਨਾਲ ਮੰਮੀ ਮੇਰੀ ਵੀ ਸੀ।
ਨੁਕਸਾਨ ਕੀ ਹੋਇਆ?
ਨੁਕਸਾਨ ਮੈਂ ਨਾ 2 ਮੋਟਰਸਾਈਕਲ ਸੀ, ਉਹਨਾਂ ਨੂੰ ਅੱਗ ਲਾ ਗਏ, ਮਸ਼ੀਨ ਭੰਨਤੀ। ਤੇ ਤੁਹਾਨੂੰ ਪਤਾ ਉੱਤੇ ਤੁਸੀਂ ਵੇਖਿਆ ਕਿ ਉਹਨਾਂ ਪੂਰਾ ਪੱਥਰ ਰੋੜਾ ਚਲਾਇਆ, ਕੋਈ ਸਾਡਾ ਕੋਠੇ ਦਾ ਸ਼ੀਸ਼ਾ ਕੋਈ ਨਹੀਂ ਬਚਿਆ, ਬਹੁਤ ਨੁਕਸਾਨ ਕੀਤਾ।
ਪੁਲਿਸ ਆਈ ਮੌਕੇ ਤੇ?
ਕੋਈ police ਨਹੀਂ ਆਈ, ਅਸੀਂ ਇੰਨੇ ਫੋਨ ਕੀਤੇ, police ਜਦੋਂ ਆਈ ਜਦੋਂ ਸਭ ਕੁਝ ਖਤਮ ਹੋ ਗਿਆ ਕੰਮ। ਇਹ 10 ਵਜੇ ਲੜਾਈ 10:30 ਚਾਲੂ ਹੋਈ, ਇਹ 11, 11:30 ਵਜੇ ਤੱਕ, 12 ਤੱਕ ਲੜਾਈ ਹੋਈ। ਉਸ ਤੋਂ ਬਾਅਦ police ਆਈ ਜਾ ਕੇ 1 ਵਜੇ। ਕਿਸੇ ਨੇ 112 'ਤੇ ਫੋਨ ਕੀਤਾ, ਕਿਸੇ ਨੇ ਚੁੱਕਿਆ ਹੀ ਨਹੀਂ, ਕੋਈ ਆਇਆ ਹੀ ਨਹੀਂ। ਜਦੋਂ ਸਾਰਾ ਕੋਈ ਕੰਮ ਖਤਮ ਹੋ ਗਿਆ, ਸਾਰੇ ਮੁੰਡੇ ਮਾਂਡੇ ਫਰਾਰ ਹੋ ਗਏ, ਇੱਥੋਂ ਨਿਕਲ ਗਏ, ਤੇ ਮੁੜ ਕੇ police ਆ ਕੇ ਵੇਖਣ ਡਿਆ ਵੀ ਇਹ ਕੀ ਹੋਇਆ।
ਹੁਣ ਕੀ ਮੰਗ ਕੀ ਤੁਹਾਡੀ, ਕੀ ਇਨਸਾਫ ਹੋਣਾ?
ਮੰਗ ਇਹ ਇਹਨਾਂ ਤੇ ਕੇਸ ਹੋਣਾ ਚਾਹੀਦਾ ਬੰਦਿਆਂ ਤੇ, ਜਿਹੜਾ ਮੇਨ ਸ਼ੰਕਰ ਆ ਫਤਿਹ ਦਾ ਮੁੰਡਾ ਜਿਹੜਾ, ਇਹ 'ਤੇ ਕੇਸ ਹੋਣਾ ਚਾਹੀਦਾ। ਇੰਨੇ ਮੁੰਡੇ ਬੁਲਾਏ ਆ, ਦੂਸਰੀ ਵਾਰ ਹੱਲਾ ਕੀਤਾ ਵਾ, ਪਹਿਲੀ ਵਾਰ।
ਗਾਂਹ ਵੀ ਖਤਰਾ ਤੁਹਾਨੂੰ?
ਹਾਂਜੀ,
ਗਾਂਹ ਵੀ ਖਤਰਾ?
ਖਤਰਾ ਸਾਨੂੰ ਬਹੁਤ ਖਤਰਾ ਵਾ।
ਹੂੰ।
ਜਿੰਨੇ ਮੁੰਡੇ ਆਏ ਕੱਲ੍ਹ ਨੂੰ ਸਾਡਾ ਨੁਕਸਾਨ ਹੋ ਜਾਂਦਾ ਕੋਈ, ਅਸੀਂ ਫਿਰ ਵੀ ਬਚ ਗਏ ਤੀਸਰੀ ਮੰਜ਼ਿਲ ਜਾ ਕੇ, ਸਾਡੇ ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਇਹਨੂੰ ਮੇਰੇ ਭਰਾ ਦੀ ਵਾਈਫ ਦਾ ਨੁਕਸਾਨ ਹੋ ਜਾਂਦਾ, ਤੇ ਕਿੰਨੇ ਭਰਨਾ ਸੀ? ਨਿੱਕੇ ਨਿੱਕੇ ਬੱਚੇ ਸੀ।
ਹੁਣ ਤੁਸੀਂ ਆਪਣੇ ਘਰ ਰਹਿ ਰਹੇ ਕਿਤੇ ਹੋਰ ਜਗ੍ਹਾ ਤੇ ਰਹਿ ਰਹੇ ਹੋ?
ਇਹ ਆਪਣੇ ਘਰ ਉਧਰ ਪੁਰਾਣੇ ਘਰ ਮੈਂ ਰਹਿ ਰਿਹਾ ਵਾਂ, ਇੱਧਰ ਮੇਰਾ ਬ੍ਰਦਰ ਹੁਣ ਰਹਿੰਦਾ ਵਾ।
ਹਾਂਜੀ, ਕੀ ਗੱਲ
ਮੇਰਾ ਨਾਮ ਸਤਵਿੰਦਰ ਸਿੰਘ, ਮੈਂ ਇੱਥੋਂ ਦਾ ਰਹਿਣ ਦਾ ਵਾਸੀ ਹਾਂ।
ਕਹਿੰਦੇ ਕੀ ਗੱਲ ਹੋਈ ਹੈ?
ਅਤੇ ਗੱਲ ਕੀ ਹੋਈ ਆ, ਗੱਲ ਤਾਂ ਤੁਹਾਨੂੰ ਤਕਰੀਬਨ ਅੱਧੀ ਤੇ ਪਤਾ ਲੱਗ ਹੀ ਚੁੱਕੀ ਹੈ ਜੋ ਕੁਛ ਹੋਇਆ ਵੀ ਇਹ ਪਰੇਸ਼ਾਨ ਕਰਦਾ ਹੈਗਾ। ਉਸ ਤੋਂ ਬਾਅਦ ਜਦੋਂ ਮੁੰਡਾ ਆਇਆ, ਅਸੀਂ ਉਹਨੂੰ ਕਿਹਾ ਵਾ ਕਿ ਬਾਹਰ ਕੱਢੋ ਵੀ ਇਹ ਪੇਸ਼ ਨਹੀਂ ਹੋਣ ਡਿਆ, ਅਸੀਂ ਇਹਨੂੰ ਚੌਂਕੀ ਲੈ ਕੇ ਜਾਣਾ। ਉਹ ਕਹਿੰਦੇ ਅਸੀਂ ਨਹੀਂ ਬਾਹਰ ਕੱਢਣਾ। ਉਤੋਂ ਮੁੰਡੇ ਦੇ ਤਾਏ ਨੇ ਸ਼ਰਾਬ ਪੀਤੀ ਸੀ ਅਤੇ ਉਹ ਕਹਿੰਦਾ ਅਸੀਂ ਨਹੀਂ ਬਾਹਰ ਕੱਢਣਾ, ਕਰ ਲਓ ਜੋ ਕਰਨਾ। ਅਤੇ ਤੂੰ ਤੂੰ ਮੈਂ ਮੈਂ ਹੋਈ, ਉਹਨੇ ਗਾਲੀ ਗਲੋਚ ਕੀਤਾ ਬਹੁਤ ਜ਼ਿਆਦਾ। ਉਹ ਮੈਨੂੰ ਵੀ ਗਾੜੀਆਂ ਗਾਲੀ ਗਲੋਚ ਕਰਕੇ ਕਹਿੰਦਾ ਤੂੰ ਸ਼ਰਾਬ ਪੀਤੀ, ਮੈਂ ਸਿੰਘ ਸਜਿਆ ਵਾਂ ਅਤੇ ਮੈਨੂੰ ਇੰਨੀ ਗੱਲ ਉਹਨੇ ਕਹਿ ਦਿੱਤੀ ਕਿ ਤੂੰ ਸ਼ਰਾਬ ਪੀਤੀ ਆ, ਤੂੰ ਨਹੀਂ ਪੀਤੀ। ਮੈਂ ਕਿਹਾ ਮੇਰੇ ਨਾਲ ਸ਼ਰਾਬ ਪੀ ਕੇ ਗੱਲ ਨਹੀਂ ਕਰਨੀ, ਸੌਖੀ ਗੱਲ ਕਰ। ਇੱਥੋਂ ਤੱਕ ਗੱਲ ਹੋਈ ਆ। ਫਿਰ ਕੀ ਹੋਇਆ ਵਾ, ਫਿਰ ਅਸੀਂ ਚੌਂਕੀ ਚਲ ਗਏ ਹਾਂ। ਚੌਂਕੀ ਜਾ ਕੇ ਦੱਸ ਕੇ ਆਏ ਹਾਂ ਵੀ ਜਿਹੜੀ ਰਿਪੋਰਟ ਤੁਹਾਨੂੰ ਦਿੱਤੀ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਸਾਡੇ 'ਤੇ ਫਿਰ ਹਮਲਾ ਕਰਨ ਦੀ ਕੋਸ਼ਿਸ਼ ਕਰਨ ਡਏ ਆ। ਉਸ ਤੋਂ ਬਾਅਦ ਕੀ ਹੋਇਆ, ਚੌਂਕੀ ਤੋਂ ਅਸੀਂ ਵਾਪਸ ਆਏ ਹਾਂ। ਵਾਪਸ ਆਉਂਦਿਆਂ ਸਾਰ ਹੀ ਆਪਾਂ ਗੇਟ 'ਤੇ ਪਹੁੰਚੇ ਹਾਂ, ਪੂਰਾ ਪਰਿਵਾਰ। ਪਹੁੰਚਣ ਤੋਂ ਬਾਅਦ ਹੀ ਅਜੇ ਗੇਟ ਅਸੀਂ ਬੰਦ ਵੀ ਨਹੀਂ ਕੀਤਾ। ਗੇਟ ਬੰਦ ਕਰਨ ਤੋਂ ਪਹਿਲਾਂ ਹੀ ਉੱਥੋਂ ਘੱਟੋ ਘੱਟ 40 50, ਮੇਰੇ ਖਿਆਲ ਨਾਲ 60 ਕੁ ਮੁੰਡੇ ਹੋਣੇ, ਸਾਰੇ ਮੋਟਰਸਾਈਕਲ ਲੈ ਕੇ ਮਿੰਟੋ ਮਿੰਟ ਸਾਡੇ 'ਤੇ ਚੜ੍ਹਾਈ ਕਰ ਗਏ। ਸਾਡੇ ਕੋਲ ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ। ਅਸੀਂ ਭੱਜ ਕੇ ਦਬਾ ਦਬ ਆਪਣੇ ਕੋਠੇ ਚੜ੍ਹੇ ਹਾਂ, ਆਪਣੇ ਬੱਚੇ ਲੈ ਕੇ, ਫੈਮਿਲੀ ਨੂੰ ਲੈ ਕੇ, ਵੀ ਅਸੀਂ ਬਚ ਜਾਈਏ। ਗੇਟ ਅਸੀਂ ਕੁੰਡਾ ਹੀ ਲੱਗਾ ਵਾ ਅਤੇ ਉਹਨਾਂ ਨੇ ਇੰਨੀ ਕੁ ਵਾਰਦਾਤ ਕੀਤੀ ਹੈ ਵੀ ਕੁੰਡਾ ਤੱਕ ਟੁੱਟ ਗਿਆ, ਵਿੰਗਾ ਹੋ ਗਿਆ। ਮੋਟਰਸਾਈਕਲ ਅੰਦਰ ਲੱਗੇ, ਉਹਨਾਂ ਮੋਟਰਸਾਈਕਲ ਕੱਢ ਕੇ ਬੂਹੇ ਦੇ ਵਿੱਚ ਹੀ ਸਾੜ ਦਿੱਤੇ। ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਸੀ, ਉਹ ਦੋਵੇਂ ਸਾੜ ਤੇ। ਉਸ ਤੋਂ ਇਲਾਵਾ ਕੀ ਹੋਇਆ ਵਾ, ਇਹਨਾਂ ਨੇ ਕੋਠਿਆਂ 'ਤੇ ਚੜ੍ਹ ਕੇ ਮੁੰਡਿਆਂ ਨੇ ਸਾਰਿਆਂ ਨੇ ਇਹਨਾਂ ਨੇ ਕੀ ਕੀਤਾ, ਤੋੜੇ ਭਰ ਭਰ ਹਥਿਆਰ ਵੀ ਲਿਆਏ ਆ, ਤੋੜੇ ਭਰ ਭਰ ਰੋੜੇ ਵੀ ਲਿਆਏ ਆ, ਜਿਨ੍ਹਾਂ ਨੂੰ ਆਪਾਂ ਪੱਥਰ ਕਹਿ ਦਿੰਦੇ, ਜਿਹੜੇ ਵੀ ਆਪਾਂ ਚਿਪਸ ਵਾਲੇ ਪੱਥਰ ਹੁੰਦੇ ਆ ਲਾਈਨਾਂ ਤੋਂ ਜਿਹੜੇ ਚੁੱਕੇ ਗਏ, ਇਹਨਾਂ ਨੂੰ ਸਪੈਸ਼ਲ ਲੈ ਕੇ ਆਏ। ਇੰਨਾ ਕੁ ਇਹਨਾਂ ਨੇ ਪੱਥਰ ਰੋੜਾ ਇੰਨਾ ਕੁ ਚਲਾਇਆ ਵਾ ਕਿ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ। ਜਿਹੜੀ ਅੱਗ ਲਾਈ ਹੈ ਮੋਟਰਸਾਈਕਲਾਂ ਨੂੰ, ਉਹਦੇ ਨਾਲ ਨੁਕਸਾਨ ਇੰਨਾ ਕੁ ਹੋਇਆ ਕਿ ਸਾਰਾ ਘਰ ਜਿਹੜਾ ਨਾ ਦੋ ਮੰਜ਼ਿਲ ਤੱਕ ਕਾਲਾ ਹੋ ਚੁੱਕਾ, ਬਹੁਤ ਜ਼ਿਆਦਾ ਨੁਕਸਾਨ।
ਤੇ ਮਸਲਾ ਕੀ ਹੈ ਤੁਹਾਡਾ ਮੇਨ ਛੇੜਛਾੜ ਦਾ ਹੀ ਕੀ?
ਮਸਲਾ ਇਹ ਬਲੈਕਮੇਲਿੰਗ ਦਾ ਹੈ ਕਿ ਸਾਡੀ ਵੱਡੀ ਭਾਬੀ ਉਹਨੂੰ ਬਲੈਕਮੇਲ ਕਰਦਾ। ਅਸੀਂ ਘਰ ਨਹੀਂ ਹੁੰਦੇ ਉਦੋਂ ਕਰਦਾ ਸੀ। ਸਾਡੀ ਮੌਜੂਦਗੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ, ਸਾਨੂੰ ਬਾਅਦ 'ਚ ਪਤਾ ਲੱਗਾ ਜਦੋਂ ਇਹ ਗੱਲ ਬਾਹਰ ਪਹੁੰਚ ਗਈ, ਲੋਕਾਂ ਤੱਕ ਪਹੁੰਚ ਗਈ, ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਕੰਮ ਹੋਣ ਡਿਆ ਜੀ।
ਘਰੇ ਅੰਦਰ ਵੜ ਗਿਆ ਸੀ ਮੁੰਡਾ?
ਹਾਂਜੀ, ਅੰਦਰ ਵੜਨ ਤੱਕ ਉਹਨਾਂ ਨੇ ਉਹੀ ਤੁਹਾਨੂੰ ਦੱਸਿਆ ਕਿ ਅੰਦਰ ਵੜ ਕੇ ਬਲੈਕਮੇਲਿੰਗ ਕਰਕੇ, ਇੱਕ ਵਾਰੀ ਤਾਂ ਬਲੈਕਮੇਲ ਕੀਤਾ ਅੰਦਰ ਵੜ ਕੇ, ਬੜਾ ਕੁਝ ਕੀਤਾ, ਉਹ ਕਹਿੰਦੇ ਅਸੀਂ ਨਹੀਂ ਇਹ ਕੰਮ ਕਰ ਸਕਦੇ।
ਉਸ ਤੋਂ ਬਾਅਦ ਫੇਰ ਦੁਬਾਰਾ ਆਇਆ ਵਾ, ਦੁਬਾਰਾ ਆਇਆ ਕਿ ਇਹਨੂੰ ਪਤਾ ਲੱਗ ਗਿਆ ਇਹਨੇ ਭਾਬੀ ਮੇਰੀ ਨੇ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ। ਉਹਨੇ ਲੈ ਵੀ ਇੰਨੀਆਂ ਕੁ ਲੱਤਾਂ ਮਾਰੀਆਂ ਗੇਟ ਨੂੰ, ਉਦੋਂ ਵੀ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਡਿਆ ਵੀ ਉਹਨੂੰ ਅੰਦਰ ਆਉਣ ਦੇ, ਤੇ ਅਸੀਂ ਫੇਰ ਸਾਰਾ ਪਰਿਵਾਰ ਘਰ ਨਹੀਂ ਸੀ ਹੈਗੇ, ਕਿਉਂਕਿ ਕੰਮਾਂ ਕਾਰਾਂ ਵਾਲੇ ਬੰਦੇ ਅਸੀਂ ਤੇ ਕੰਮਾਂ ਕਾਰਾਂ 'ਤੇ ਰਹਿਣਾ। ਇਹ ਚੀਜ਼ ਹੋਈ ਸੀ।
ਉਹਦੀ ਕੰਪਲੇਂਟ ਦਿੱਤੀ ਸੀ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
police ਪ੍ਰਸ਼ਾਸਨ ਦੀ ਕੋਈ ਕਾਰਵਾਈ। ਇਸੇ ਚੀਜ਼ ਤੋਂ ਹੀ ਨਿਰਾਸ਼ ਹਾਂ ਕਿ police ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਵਾ, 1 ਰੁਪਈਏ ਦੀ ਕਾਰਵਾਈ ਤੱਕ ਨਹੀਂ ਹੋਈ, ਜਿਹ ਤੋਂ ਅਸੀਂ ਬਹੁਤ ਜ਼ਿਆਦਾ ਨਿਰਾਸ਼ ਹਾਂ।
ਹੁਣ ਮੰਗ ਕੀ ਤੁਹਾਡੀ ਹੈ?
ਹਾਂਜੀ, ਮੰਗ ਇਹ ਆ, ਇੱਕ ਤੇ ਜਿਨ੍ਹਾਂ ਨੇ ਸਾਰਾ ਨੁਕਸਾਨ ਕੀਤਾ, ਜਿਹੜੇ ਮੁੰਡੇ ਆਏ ਆ, ਸਾਰਿਆਂ ਦੇ ਪਰਚੇ ਹੋਣੇ ਚਾਹੀਦੇ ਆ।
ਮੰਗ ਕੀ ਤੁਹਾਡੀ, ਕੀ ਇਨਸਾਫ ਹੋਣਾ ਚਾਹੀਦਾ?
ਉਸ ਤੋਂ ਬਾਅਦ ਮੁਹੱਲਾ ਇੰਨਾ ਕੁ ਤੰਗ ਆ, ਮੁਹੱਲੇ ਦੇ ਨਾਲ ਮਿਲ ਕੇ ਅਸੀਂ ਸਾਰੇ ਜਣੇ ਇਹ ਗੱਲ ਕਹਿੰਦੇ ਕਿ ਇਹ ਇੱਥੇ ਰਹਿਣੇ ਨਹੀਂ ਚਾਹੀਦੇ, ਇਹ ਪ੍ਰਵਾਸੀ ਆ, ਆਪਣੇ ਮੁਲਕ ਜਾਣ, ਆਪਣੇ ਮੁਲਕ ਰਹਿਣ, ਜੋ ਮਰਜ਼ੀ ਕਰਨ, ਬਦਮਾਸ਼ੀਆਂ ਕਰੀ ਜਾਣ, ਜੋ ਮਰਜ਼ੀ ਕਰਨ। ਪੰਜਾਬ 'ਚ ਆ ਕੇ ਇਹ ਬਦਮਾਸ਼ੀ ਨਹੀਂ ਕਰ ਸਕਦੇ। ਜੇ ਬਦਮਾਸ਼ੀ ਕਰਨਗੇ ਤੇ ਸਾਡੀ ਕਾਰਵਾਈ ਇਸ ਤਰ੍ਹਾਂ ਹੀ ਪਰਚਿਆਂ ਦੀ ਹੋਊਗੀ ਤੇ ਇਹਨਾਂ ਨੂੰ ਇੱਥੋਂ ਕੱਢਿਆ ਜਾਊਗਾ।
ਇਹ 28 ਤਰੀਕ ਨੂੰ ਇੱਕ ਇੰਦਰਾ ਕਲੋਨੀ ਦੇ ਵਿੱਚ ਦੋਵਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ। ਉਸ ਸੰਬੰਧੀ FIR number 338 30 ਦਾ 25 ਦਰਜ ਕਰਕੇ ਤੇ ਜਿਹੜੇ ਮੇਨ ਦੋਸ਼ੀ ਉਹਦੇ ਚ ਫੜੇ ਗਏ ਆ। ਦੂਸਰੇ ਪਾਸੋਂ ਵੀ ਜਿਹੜਾ ਕ੍ਰਾਸ ਕੇਸ ਦਰਜ ਹੋਇਆ, ਉਹ ਵੀ ਆਪਾਂ ਬੰਦੇ ਜਿਹੜੇ ਆ ਕਾਬੂ ਤੇ ਆ ਗਏ।
ਕੀ ਦੱਸਿਆ ਗਿਆ ਸਰ, ਕੋਈ ਝਗੜਾ ਵਗੈਰਾ ਕਿਸ ਗੱਲੋਂ ਹੋਇਆ, ਕੋਈ ਪਤਾ ਲੱਗਾ ਜੀ ਦਾ?
ਉਹਨਾਂ ਦਾ ਆਪਸੀ ਪੁਰਾਣੀ ਕੋਈ ਰੰਜਿਸ਼ ਚੱਲਦੀ ਸੀ ਲੇਡੀ ਵਗੈਰਾ ਤੋਂ ਲੈ ਕੇ, ਉਸ ਸੰਬੰਧੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਮੁਰਦਾ ਨਹੀਂ ਸੜੇ ਵਿੱਚ?
ਹਾਂ, ਦੋ ਮੋਟਰਸਾਈਕਲ ਹੈਗੇ ਨੇ। ਉਹ ਜੇ ਮੇਨ ਦੋਸ਼ੀ ਉਹ ਆਪਾਂ ਫੜ ਲਿਆ, ਬਾਕੀ ਅਰੈਸਟ ਕਰ ਰਹੇ ਹਾਂ।